ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ ਅੱਜ ਜਿੱਦਾਂ ਹੀ ਇਹ ਖਬਰ ਮਿਲੀ ਕਿ ਬਹੁਤ ਹੀ ਛੋਟੀ ਜੀ ਲੁਧਿਆਣੇ ਦੀ ਬਿਟੀਆ ਦਿਲਰੋਸ ਜਿਹਨੂੰ ਬੜੀ ਬੇਰਹਿਮੀ ਦੇ ਨਾਲ 28 ਨਵੰਬਰ 2021 ਨੂੰ ਉਹਦੀ ਗਵਾਂਡਰ ਨੇ ਕਤਲ ਕਰ ਦਿੱਤਾ ਸੀ ਉਸ ਕਾਤਲ ਨੂੰ ਲੁਧਿਆਣਾ ਦੀ ਸੈਸ਼ਨ ਜੱਜ ਅਦਾਲਤ ਨੇ ਜੱਜ ਸ਼੍ਰੀ ਮੁਨੀਸ਼ ਸਿੰਗਲ ਜੀ ਨੇ ਕਾਤਲ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਮੈਂ ਸਮਝਦਾ ਕਿ ਇਸ ਸਜ਼ਾ ਦੇ ਐਲਾਨ ਦੇ ਨਾਲ ਹੀ ਇੱਕ ਬਹੁਤ ਵੱਡਾ ਇਨਸਾਫ ਦਾ ਔਰ ਰਾਹਤ ਦਾ ਪੈਗਾਮ ਜਿਹੜਾ ਹੈ ਉਹ ਪੂਰੀ ਦੁਨੀਆ ਦੇ ਵਸਦੇ ਹੋਏ ਲੋਕਾਂ ਨੂੰ ਜਿਲਾਇਆ ਉਹ ਪਹੁੰਚਿਆ ਸਾਨੂੰ ਸਾਰਿਆਂ ਨੂੰ ਯਾਦ ਹੋਣਾ ਹੈ ਕਿ ਦਿਲਰੋਜ਼ ਦਾ ਜਦ ਖਤਲ ਹੋਇਆ ਔਰ ਜਦੇ ਖਬਰ ਆਈ ਸਾਹਮਣੇ ਕਿ ਇੱਕ ਬਹੁਤ ਛੋਟੀ ਜੀ ਬੱਚੀ ਨੂੰ ਇੱਕ ਉਸਦੀ ਗਵਰਡਨ ਨੇ ਆਪਣੇ ਐਕਟਿਵਾ ਤੇ ਬਿਠਾ ਕੇ ਫਿਰ ਇੱਕ ਪਲਾਟ ਚਲੇ ਜਾ ਕੇ ਦੱਬਿਆ ਉਹਨੂੰ ਜ਼ਿੰਦਾ ਨੂੰ ਉੱਥੇ ਮਾਰਿਆ ਤੇ ਸਾਰਾ ਸ਼ਹਿਰ ਔਰ ਉਸ ਤੋਂ ਬਾਅਦ ਪੂਰਾ ਪੰਜਾਬ ਜਿਹੜਾ ਉਹ ਇੱਕ ਅਜੀਬ ਸਦਮੇ ਦੇ ਵਿੱਚ ਚਲਾ ਗਿਆ ਸੀ ਕਿਉਂਕਿ ਐਸੀ ਦਰਦਨਾਕ ਖਬਰ ਜਿਹੜੀ ਉਹ ਜ਼ਿੰਦਗੀ 'ਚ ਕਦੀ ਸੁਣਨ ਨੂੰ ਨਹੀਂ ਮਿਲੀ ਸੀ ਔਰ ਸਾਰਿਆਂ ਦੇ ਸਿਰ ਜਿਹੜੇ ਸੀ ਉਹ ਸ਼ਰਮ ਨਾਲ ਚੁੱਕ ਗਏ ਸੀ ਔਰ ਲੰਬੇ ਸਮੇਂ ਤੋਂ ਲੁਧਿਆਣੇ ਦੇ ਲੋਕ ਤਾਂ ਖਾਸ ਕਰੀ ਦਿਲੋਜ਼ ਦੇ ਮਾਤਾ ਪਿਤਾ ਉਹਨਾਂ ਦੇ ਦਾਦਾ ਜੀ ਔਰ ਖਾਸ ਕਰ ਲੁਧਿਆਣੇ ਦੇ ਸਾਰੇ ਹੀ ਇਨਸਾਫ ਪਸੰਦ ਲੋਕ ਜਿਹੜੇ ਉਹ बार-बार ਇਹ ਮੰਗ ਕਰਦੇ ਸੀਗੇ ਕਿ ਇਹਦਾ ਇੱਕ ਅੱਛਾ ਇਨਸਾਫ ਦਾ ਫੈਸਲਾ ਹੈ ਜਿਹੜਾ ਉਹ ਆਣਾ ਚਾਹੀਦਾ ਤੇ ਅੱਜ ਚਾਹੇ 3 ਸਾਲ ਤੋਂ ਬਾਅਦ ਇਹ ਫੈਸਲਾ ਆਇਆ ਲੇਕਿਨ ਦੇਰ ਆਏ درست ਆਏ ਬਹੁਤ ਹੀ ਵੱਡਾ ਫੈਸਲਾ ਬਹੁਤ ਹੀ ਅੱਛਾ ਫੈਸਲਾ ਔਰ ਇਹ ਤਾਂ ਹੈ ਕਿ ਮੈਂ ਮੰਨਦਾ ਹਾਂ ਕਿ ਦਿਲ ਰੋਜ਼ ਦਾ ਜਾਣਾ ਜਿਹੜਾ ਹੈ ਉਹ ਵਾਪਸ ਤਾਂ ਨਹੀਂ ਆ ਸਕਦੀ ਔਰ ਉਹਦੀ ਕਮੀ ਜਿਹੜੀ ਹੈ ਉਹ ਉਹਦੇ ਘਰਦਿਆਂ ਦੇ ਨਜ਼ਦੀਕ ਪੂਰੀ ਨਹੀਂ ਹੋ ਸਕਦੀ لیکن عدالت نے ਲੁਧਿਆਣਾ ਦੀ ਸੈਸ਼ਨ ਕੋਰਟ ਨੇ ਜਿਹੜਾ ਇਹ ਫੈਸਲਾ ਸੁਣਾਇਆ ਕਾਤਲ ਔਰਤ ਨੂੰ ਜਿਹੜੀ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਇਹਦੇ ਨਾਲ ਆਨ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਬੇਟੀਆਂ ਐ ਇਸ ਉਮਰ ਦੀਆਂ ਔਰ ਜਿਨਨੇ ਵੀ ਐਸੇ ਕਾਤਲ ਹੋਣਗੇ ਜਾਂ ਜਿਨ੍ਹਾਂ ਦੇ ਦਿਲ 'ਚ ਕਿਸੇ ਬੱਚੇ ਨੂੰ ਕਤਲ ਕਰਨ ਦਾ ਇਰਾਦਾ ਬਣੇਗਾ ਉਹਨਾਂ ਨੂੰ ਜ਼ਰੂਰ ਠੱਲ ਪੈਗੀ ਉਹ ਜ਼ਰੂਰ ਰੁਕ ਜਾਣਗੇ ਤੇ ਇਸ ਲਈ ਮੈਂ ਅਦਾਲਤ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਔਰ ਦਿਲਰੋਜ਼ ਦੇ ਮਾਤਾ ਪਿਤਾ ਨੂੰ ਇਹ ਤਸੱਲੀ ਵੀ ਦੇਣਾ ਚਾਹੁੰਦਾ ਕਿ ਉਹਨਾਂ ਦੀ ਕਾਨੂੰਨੀ ਲੜਾਈ ਜਿਹੜੀ ਸੀਗੀ ਉਹ ਅੱਜ ਵੱਡੀ ਜਿੱਤ ਦੇ ਵਿੱਚ ਸਾਹਮਣੇ ਆਈ ਹੈ ਔਰ ਸਾਰੇ ਲੁਧਿਆਣਵੀਆਂ ਨੂੰ ਇਸ ਖਬਰ ਨੇ ਕਿਤੇ ਨਾ ਕਿਤੇ ਰਾਹਤ ਜ਼ਰੂਰ ਪਹੁੰਚਾਈ ਹੈ ਕਿ ਬੱਚਿਆਂ ਦੇ ਕਾਤਲ ਜਿਹੜੇ ਨੇ ਉਹ ਕਿਸੇ ਤਰ੍ਹਾਂ ਵੀ ਮਾਫ਼ ਨਹੀਂ ਕੀਤੇ ਜਾ ਸਕਦੇ ਦਿਲਰੋਜ਼ ਨੂੰ ਉਹਦੇ ਮਾਪੇ ਨੂੰ ਇਨਸਾਫ ਜਿਹੜਾ ਅੱਜ ਅਦਾਲਤ ਵੱਲੋਂ ਮਿਲਿਆ ਉਹਦੇ ਨਾਲ ਕਾਨੂੰਨ ਦਾ ਸਿਰ ਵੀ ਉੱਚਾ ਹੋਇਆ ਹੈ ਔਰ ਜਿਹੜੇ ਲੋਗ ਸ਼ਰਾਰਤੀ ਅੰਸਰ ਨੇ ਔਰ ਜਿਨ੍ਹਾਂ ਨੂੰ ਆਦਤ ਹੈ ਬੱਚਿਆਂ ਨੂੰ ਮਾਰਨ ਦੀ ਕਤਲ ਕਰਨ ਦੀ ਉਹਨਾਂ ਨੂੰ ਇੱਕ ਵੱਡਾ ਸਨੇਹਾ ਵੀ ਆ ਗਿਆ ਹੈ ਕਿ ਉਹ ਜਿੰਨਾ ਮਰਜ਼ੀ ਭੱਜ ਲੈਣ ਉਹ ਕਾਨੂੰਨ ਤੋਂ ਜਿਹੜੇ ਨਹੀਂ ਬਚ ਸਕਣਗੇ ਮੈਂ ਇੱਕ ਵਾਰ ਫਿਰ ਧੰਨਵਾਦ ਕਰਨਾ ਚਾਹੁੰਦਾ ਲੁਧਿਆਣਾ ਦੀ ਅਦਾਲਤ ਦਾ ਖਾਸ ਕਰ ਲੁਧਿਆਣਾ ਪੁਲਿਸ ਦਾ ਜਿਨ੍ਹਾਂ ਨੇ ਇੱਕ ਅੱਛਾ ਮੁਕਦਮਾ ਤਿਆਰ ਕੀਤਾ ਔਰ ਕਾਤਲ ਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਇਸ ਲਈ ਮੈਂ ਉਸ ਵੇਲੇ ਦੇ ਪੁਲਿਸ ਕਮਿਸ਼ਨਰ ਸ਼੍ਰੀ ਭੁੱਲਰ ਸਾਹਿਬ ਔਰ ਮੌਜੂਦਾ ਪੁਲਿਸ ਕਮਿਸ਼ਨਰ ਸਾਹਿਬ ਦਾ ਵੀ ਦੋਨਾਂ ਦਾ ਧੰਨਵਾਦ ਕਰਦਾ ਹਾਂ ਕਿ ਲੁਧਿਆਣਾ ਪੁਲਿਸ ਨੇ ਇਸ ਕੇਸ ਦੇ ਵਿੱਚ ਆਪਣੀ ਪੂਰੀ ਮੁਸਤੈਦਗੀ ਔਰ achhi pairvi ਦੇ ਨਾਲ ਕਾਤਲ ਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਬਹੁਤ ਬਹੁਤ ਧੰਨਵਾਦ